ਨਹੀਂ ਬਣ ਸਕਦਾ। ਗੁਣਾਂ ਕਰਕੇ ਰਿਸ਼ਤਾ ਬਣਦਾ, ਔਗਣਾਂ ਕਰਕੇ ਟੁੱਟ ਜਾਂਦਾ, ਚਾਹੇ ਸੰਸਾਰ ਹੋਵੇ, ਚਾਹੇ ਨਿਰੰਕਾਰ ਹੋਵੇ। ਗੁਣਾਂ ਦੇ ਨਾਲ ਬੰਦਾ ਰੱਬ ਦੇ ਨਜ਼ਦੀਕ ਹੋ ਜਾਂਦਾ, ਗੁਣਾਂ ਦੇ ਨਾਲ ਇਨਸਾਨ ਇਨਸਾਨ ਦੇ ਨਜ਼ਦੀਕ ਹੋ ਜਾਂਦਾ, ਔਗਣਾਂ ਦੇ ਨਾਲ ਬੰਦਾ ਬੰਦੇ ਤੋਂ ਦੂਰ ਹੋ ਜਾਂਦਾ, ਔਗਣਾਂ ਦੇ ਨਾਲ ਬੰਦਾ ਪਰਮ ਪਿਤਾ ਪਰਮੇਸ਼ਰ ਰੱਬ ਤੋਂ ਵੀ ਦੂਰ ਹੋ ਜਾਂਦਾ। ਇਸ ਕਰਕੇ ਜਦੋਂ ਕਿਸੇ ਦੇ ਵਿੱਚ ਗੁਣ ਪੈਦਾ ਹੋਣਗੇ ਤੇ ਸਮਝਿਓ ਉਹਦਾ ਪਰਮਾਤਮਾ ਦੇ ਨਾਲ ਪਿਆਰ ਤੇ ਰਿਸ਼ਤਾ ਬਣ ਗਿਆ, ਕਿਉਂਕਿ ਪਰਮਾਤਮਾ ਸਾਡੇ ਗੁਣ ਹੀ ਦੇਖਦਾ। ਜਿਸ ਵਿੱਚ ਗੁਣ ਨੇ ਤੇ ਉਹ ਪਰਮਾਤਮਾ ਦਾ ਸਕਾ ਹੈ ਜਾਂ ਉਹਦਾ ਪਿਆਰਾ ਹੈ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ, ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਸੋ ਕਹਿਣ ਦਾ ਭਾਵ ਸਾਡਾ ਰਿਸ਼ਤਾ ਸਾਡੀ ਪ੍ਰੀਤ ਤੇ ਡਿਪੈਂਡ ਕਰਦਾ ਹੈ, ਆਪਾਂ ਗੁਰੂ ਨਾਲ ਪ੍ਰੀਤ ਕਰੀਏ ਤੇ ਫਿਰ ਪ੍ਰੀਤ ਜਿਹੜੀ ਹੈ। ਇੱਕ ਹੋਰ ਆਪਾਂ ਸ਼ਬਦ ਪੜ੍ਹਦੇ ਹਾਂ ਭਗਤ ਰਵਿਦਾਸ ਜੀ ਦਾ, ਕਹਿੰਦੇ ਵੇ ਪ੍ਰੀਤ ਐਸੀ ਲੱਗ ਜਾਏ ਜਿਹੜੀ ਤੋਰੀ ਨਾ ਟੂਟੈ, ਛੋਰੀ ਨਾ ਛੂਟੇ, ਐਸੀ ਮਾਧੋ ਖਿੰਚ ਤਨੀ। ਇਹ ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸੰਗ ਜੋਰ ਅਵਰ ਸੰਗ ਤੋਰੀ। ਤੇ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਆਪਾਂ ਤੇਰੇ ਨਾਲ ਲਾਈ ਹੈ, ਤੇਰੇ ਨਾਲ ਜੋੜੀ ਹੈ, ਹੁਣ ਲੱਗੀ ਹੋਈ ਟੁੱਟੇ ਨਾ। ਇਹ ਵੀ ਸਾਰਾ ਕੁਝ ਬਣਦਾ ਹੈ ਆਪਣੇ ਆਪ ਨੂੰ ਭੇਟ ਕਰਕੇ।